ਲਓ ਜੀ, ਇੱਕ ਨਵਾਂ ਟ੍ਰੈਂਡ ਚੱਲਿਆ wattan wali ਦਸਤਾਰ ਦਾ। ਟ੍ਰੈਂਡ ਕਾਫੀ ਚਿਰ ਦਾ ਚੱਲ ਰਿਹਾ ਹੈ, Ruff ਦਸਤਾਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹਦਾ ਕੋਈ ਵੀ ਪੇਚ ਨਹੀਂ ਦਿਸਦਾ ਹੁੰਦਾ। ਤੇ ਅੱਜ ਤੁਹਾਡੇ ਸਾਹਮਣੇ ਉਹ ਬੰਨ੍ਹਣ ਜਾ ਰਹੇ ਹਾਂ ਵੱਟਾਂ ਵਾਲੀ ਦਸਤਾਰ। ਇਸ ਦਸਤਾਰ ਨੂੰ ਬੰਨ੍ਹਣ ਦਾ ਵੀ ਇੱਕ ਤਰੀਕਾ ਹੈ। ਦੇਖੋ, ਇਸ ਤਰੀਕੇ ਨਾਲ ਲੜ ਤਾਂ ਜ਼ਰੂਰ ਆਪਾਂ ਇਹਨੂੰ ਮੋਰਨੀ ਦਸਤਾਰ ਵਾਂਗੂ ਲਾਉਂਦੇ ਹਾਂ, ਪਰ ਇੱਥੇ ਲਿਆ ਕੇ ਇਹ ਲੜ ਜਿਸ ਤਰੀਕੇ ਨਾਲ ਰੱਖਿਆ ਉਸੇ ਹੀ ਤਰੀਕੇ ਨਾਲ ਲੜ ਇਹ ਸਿੱਧੇ ਦਾ ਸਿੱਧਾ ਹੀ ਰਹੇਗਾ ਇੱਦਾਂ। ਆਹ ਦੇਖੋ, ਠੀਕ ਹੈ ਜੀ। ਤੇ ਆਹ ਜਿਹੜੇ ਵੱਟ ਆ, ਇਹਨੂੰ ਹਲਕੇ ਹਲਕੇ ਕੋਸ਼ਿਸ਼ ਕਰਨੀ ਕਿ ਥੋੜ੍ਹੇ ਥੋੜ੍ਹੇ ਸਹੀ ਹੋ ਜਾਣ, ਕਿਉਂਕਿ ਬਿਲਕੁਲ ਵੀ ਆਪਾਂ ਇਹਨੂੰ Ruff ਤਾਂ ਬੰਨ੍ਹਦੇ ਹਾਂ, ਪਰ Ruff ਇਸ ਤਰੀਕੇ ਨਾਲ ਨਹੀਂ ਕਰਨੀ ਕਿ ਦਸਤਾਰ ਦੇ ਪੇਚ ਵੀ ਨਾ ਸੈੱਟ ਹੋਣ। ਇਸ ਤਰੀਕੇ ਨਾਲ ਇੱਧਰੋਂ ਮੋਰਨੀ ਦਸਤਾਰ ਵਾਂਗੂ ਹੀ ਇਹਦੀ ਸ਼ੇਪ ਬਣਾਉਂਦੇ ਜਾਣਾ, ਪਰ ਸਾਹਮਣੇ ਆ ਕੇ ਇਸ ਤਰੀਕੇ ਨਾਲ ਦੇਖੋ, ਇਹ ਇਸ ਤਰੀਕੇ ਨਾਲ, ਠੀਕ ਹੈ ਜੀ। ਔਰ ਇਹਨੂੰ ਮੋਰਨੀ ਵਾਂਗੂ ਥੱਲੇ ਕੱਪੜਾ ਨਹੀਂ ਦੇਣਾ। ਇਸ ਤਰੀਕੇ ਨਾਲ ਆਪਾਂ ਮੋਰਨੀ ਦਸਤਾਰ ਦਾ ਕੱਪੜਾ ਥੱਲੇ ਦੇਈਦਾ, ਇਹਦੇ 'ਚ ਉਹ ਚੀਜ਼ ਨਹੀਂ ਆਪਾਂ ਕਰਨੀ। ਤੇ ਇਸ ਤਰੀਕੇ ਨਾਲ ਇੱਧਰੋਂ ਬਿਲਕੁਲ ਬਰਾਬਰ ਹੀ ਲੜ ਰੱਖਦੇ ਜਾਣਾ ਜਿੱਥੇ ਪਹਿਲਾਂ ਦੂਜਾ ਲੜ ਰੱਖਿਆ, ਅਤੇ ਸਾਹਮਣੇ ਆ ਕੇ ਦੇਖੋ, ਆਹ ਚੀਜ਼ ਸਿੱਖਣ ਵਾਲੀ ਆ, ਬਿਲਕੁਲ ਇਸ ਤਰੀਕੇ ਨਾਲ ਸਿੱਧੇ ਲੜ ਫੜਨੇ ਆ। ਸਿੱਧੇ ਲੜ ਫੜਨ ਤੋਂ ਬਾਅਦ ਸਿੱਧੇ ਹੀ ਲਗਾ ਦੇਣੇ ਆ। ਦੇਖੋ, ਇਹ ਇਸ ਤਰੀਕੇ ਨਾਲ ਹਲਕਾ ਜਿਹਾ ਦੇਖ ਲੈਣਾ ਜਿਹੜੇ ਵੱਟ ਆ, ਬਿਲਕੁਲ ਵੀ Ruff ਨਹੀਂ ਪਾਉਣੇ ਕਿ ਪੱਗ ਹੀ ਬੰਨ੍ਹੀ ਬੁਰੀ ਲੱਗੇ। ਇਸ ਤਰੀਕੇ ਨਾਲ ਇਹਦੀ ਪੱਗ ਦੀ ਸ਼ੇਪ ਜ਼ਰੂਰ ਬਣਾਉਣੀ ਆ। ਦਸਤਾਰ ਸੌਖੀ ਆ, ਬਸ ਇਹਦਾ ਆਹ ਹੀ ਆ ਇੱਕ ਜਿਹੜਾ ਸਾਹਮਣੇ ਵਾਲੀ ਲੜ ਰੱਖਣੇ ਆ, ਜਿਹੜੀ ਦਸਤਾਰ ਨੂੰ ਸ਼ੇਪ ਦੇਣੀ, ਜਿਹੜੀ ਦਸਤਾਰ ਦੀ ਨੋਕ ਬਣਾਉਣੀ ਆ। ਇੱਧਰੋਂ ਫੇਰ ਜਿੱਥੇ ਪਹਿਲਾਂ ਲੜ ਰੱਖੇ ਸੀਗੇ ਉੱਥੇ ਬਰਾਬਰ ਹੀ ਰੱਖ ਦੇਣੇ ਆ ਜਾਣਾ ਤੇ ਸਾਹਮਣੇ ਆ ਕੇ ਆਹ ਦੇਖੋ, ਇਹ ਆਹ ਦੇਖੋ, ਜਦੋਂ ਤੁਸੀਂ ਇਸ ਲੜ ਨੂੰ ਸਹੀ ਰੱਖੋਗੇ ਤਾਂ ਤੁਹਾਡੇ ਜਿਹੜੇ ਵੱਟ ਆ ਆਟੋਮੈਟਿਕਲੀ ਬਣ ਜਾਣਗੇ। ਪੰਜਵਾਂ ਲੜ ਵੀ ਠੀਕ ਇਸੇ ਤਰ੍ਹਾਂ। ਇਹਦੇ ਵਿੱਚ ਸਫਾਈ ਤਾਂ ਨਹੀਂ ਹੁੰਦੀ, ਬਟ ਪੱਗ ਦੀ ਸ਼ੇਪ ਬਹੁਤ ਮਾਇਨੇ ਰੱਖਦੀ ਆ। ਇਹ ਆ ਦੇਖੋ, ਇਹ ਲੜ ਨੂੰ ਇਸ ਤਰੀਕੇ ਨਾਲ ਪਕੜਦੇ ਆ। ਇਹ ਹੁਣ ਆਖਰੀ ਲੜ ਆ, ਇਹ ਤੁਸੀਂ ਮੋਰਨੀ ਦਸਤਾਰ ਵਾਂਗੂ ਸਾਫ਼ ਕਰਕੇ ਲਗਾ ਸਕਦੇ ਹੋ।
ਇਸ ਤਰੀਕੇ ਨਾਲ ਅਤੇ ਦੋਨਾਂ ਪਾਸਿਆਂ ਤੋਂ ਜਿਹੜੇ ਲੜ ਆ ਉਹਨੂੰ ਇਕੱਠੇ ਕਰਕੇ ਵਿੱਚ ਸੁੱਟ ਦੇਣਾ। ਤੇ ਇਹ ਲੜ ਇੱਥੇ ਬਹੁਤਾ ਚੌੜਾ ਲੜ ਨਹੀਂ ਸੋਹਣਾ ਲੱਗਦਾ, ਇਹ ਵਾਲਾ ਆਖਰੀ ਲੜ ਬਹੁਤਾ ਚੌੜਾ ਨਹੀਂ ਸੋਹਣਾ ਲੱਗਦਾ। ਇਹ ਬਸ ਇਸ ਤਰੀਕੇ ਨਾਲ। ਲਓ ਜੀ, ਇਹ ਹੈ ਤੁਹਾਡੇ ਕੋਲ ਵੱਟਾਂ ਵਾਲੀ ਦਸਤਾਰ। ਇਹਨੂੰ ਕਹਿੰਦੇ ਨੇ ਵੱਟਾਂ ਵਾਲੀ Ruff ਦਸਤਾਰ। ਤੇ ਉਸ ਤੋਂ ਬਾਅਦ 'ਚ ਬਾਜ ਦੀ ਸਹਾਇਤਾ ਨਾਲ ਜੇ ਕੋਈ 50 ਵਗੈਰਾ ਉੱਚੀ ਨੀਵੀਂ ਆ, ਉਹਨੂੰ ਸੈੱਟ ਕਰ ਸਕਦੇ ਹਾਂ ਅਤੇ ਇਸ ਤਰੀਕੇ ਨਾਲ ਆਪਣਾ ਸਿਰ ਢੱਕ ਲੈਣਾ, ਜਿੱਦਾਂ ਦੂਜੀਆਂ ਪੱਗਾਂ ਦਾ ਸਿਰ ਢੱਕਦੇ ਹੁੰਦੇ ਆਪਾਂ।
ਪਾਣੀ ਦੀ ਸਹਾਇਤਾ ਨਾਲ ਹਲਕਾ ਹਲਕਾ ਜਿਹਾ ਇਹਨਾਂ ਵੱਟਾਂ ਨੂੰ ਗਿੱਲੇ ਕਰ ਲੈਣਾ ਤੇ ਉਹਨਾਂ ਦੇ ਉੱਤੇ ਹੱਥ ਫੇਰ ਦੇਣਾ। ਲਓ ਜੀ, ਇਹ ਆ ਵੱਟਾਂ ਵਾਲੀ Ruff ਦਸਤਾਰ ਬੰਨ੍ਹਣ ਦਾ ਤਰੀਕਾ। ਬਸ ਲੜ ਸਿੱਧੇ ਉੱਪਰ ਤੇ ਰੱਖਦੇ ਆ, ਉੱਪਰ ਦੀ ਉੱਪਰ ਰੱਖਦੇ ਨੇ ਆਈ ਨਾ। ਸਤਿ ਸ਼੍ਰੀ ਅਕਾਲ ਜੀ, ਟਰਾਈ ਕਰਨਾ।